ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਮੱਲਮੋਰੀ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਵੀਰ ਸਤਪਾਲ ਸਿੰਘ ਉਹਨਾਂ ਦੇ ਕੋਲ ਆਏ ਹਾਂ ਦੋਸਤੋ। ਪਹਿਲਾਂ ਵੀ ਆਪਾਂ ਰੂਟੀਨ ਦੇ ਵਿੱਚ ਹੀ ਮਾਲ ਤੁਹਾਨੂੰ ਦਿਖਾਉਂਦੇ ਰਹੇ ਹਾਂ ਇਸ ਫਾਰਮ ਤੋਂ, ਇਸ ਕਿੱਲੇ ਤੋਂ। ਡੇਅਰੀ ਧੰਦੇ ਦੇ ਨਾਲ ਨਾਲ ਵੀਰ ਉਹਨਾਂ ਦਾ ਸੇਲ ਪਰਚੇਜ ਦਾ ਕੰਮ ਵੀ ਆ। ਮਾਲ ਇਹਨਾਂ ਕੋਲ ਆਉਂਦਾ, ਰੂਟੀਨ ਦੇ ਵਿੱਚ ਹੀ ਪਸ਼ੂ ਹੁੰਦੇ ਆ ਕੋਈ ਪੰਜ ਚਾਰ ਨਗ। ਮੱਲਮੋਰੀ ਪਿੰਡ ਇਧਰ ਪਿੰਡ ਬਿਲਕੁਲ ਨਰੰਗਾਬਾਦ ਨੇੜੇ ਆ, ਠੀਕ ਆ ਜੀ। ਤਰਨਤਾਰਨ ਤੋਂ ਵੀ ਕੋਈ ਪੰਜ ਸੱਤ ਕਿਲੋਮੀਟਰ ਦੀ ਸਾਰੀ ਦੂਰੀ ਆ। ਦੁਗਲ ਵਾਲਾ ਪਿੰਡ ਲਾਗੇ, ਢੋਟੀਆਂ ਵੀ ਵੱਡਾ ਪਿੰਡ ਤੋਂ ਥੋੜੀ ਦੂਰੀ ਤੇ ਆ, ਕੋਈ ਪੰਜ ਕਿਲੋਮੀਟਰ ਦੀ ਦੂਰੀ ਤੇ। ਰੈਸ਼ੀਆਣਾ ਪਿੰਡ ਬਿਲਕੁਲ ਨਜ਼ਦੀਕ ਆ। ਵੀਰ ਸਤਪਾਲ ਸਿੰਘ ਉਹਨਾਂ ਦੇ ਰਿਲੇਟਿਵ ਨੇ, ਕੋਈ ਸੱਜਣ ਬੇਲੀ ਵੀ ਉੱਥੋਂ ਹੈਗੇ ਆ ਤੇ ਉਹਨਾਂ ਦੀ ਵੀ ਬਿਲਕੁਲ ਫਰਮਾਇਸ਼ ਸੀਗੀ ਵੀ ਪਿੰਡ ਸਾਡੇ ਦਾ ਨਾਂ ਜ਼ਰੂਰ ਲਿਆ ਕਰੋ। ਰੈਸ਼ੀਆਣਾ ਪਿੰਡ ਬਿਲਕੁਲ ਨਜ਼ਦੀਕ ਆ, ਠੀਕ ਆ ਜੀ। ਤੇ ਨਰੰਗਾਬਾਦ ਅੱਡਾ ਲੱਗਦਾ, ਮੇਨ ਨਿਸ਼ਾਨੀ ਆ। ਕਿਸੇ ਪਾਸੇ ਵੀ ਤੁਸੀਂ ਆਉਂਦੇ ਹੋ, ਠੀਕ ਆ ਜੀ, ਤੇ ਤਰਨ ਤਾਰਨ ਤੋਂ ਜਿਹੜੀ ਸੜਕ ਗੋਇੰਦਵਾਲ ਸਾਹਿਬ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਨਰੰਗਾਬਾਦ ਅੱਡਾ ਆਉਂਦਾ ਕੋਈ ਪੰਜ ਛੇ ਕਿਲੋਮੀਟਰ ਦੀ ਦੂਰੀ ਤੇ।
ਅਵੇ ਵੱਛੀ ਸਿੱਧੀ ਕਰਨ, ਵੱਛੀ ਸਿੱਧੀ ਕਰ।
ਉੱਥੋਂ ਇੱਕ ਸਿੱਧੀ ਸੜਕ ਪਿੰਡ ਮੱਲਮੋਰੀ ਨੂੰ ਆਉਂਦੀ ਆ ਤੇ ਪਿੰਡ ਐਂਟਰ ਹੋਣ ਤੋਂ ਪਹਿਲਾਂ ਵੀਰ ਹੋਣਾਂ ਦੀਆਂ ਬਾਈਕਾਂ ਬਿਲਕੁਲ ਘਰ ਜਿਹੜੇ ਇਸੇ ਸੜਕ ਦੇ ਉੱਪਰ ਮੌਜੂਦ ਆ। ਅੱਜ ਤਰੀਕ ਤਿੰਨ ਦਸੰਬਰ ਨੂੰ ਆਪਾਂ ਵੀਡੀਓ ਬਣਾ ਰਹੇ ਆ ਕਿਸਾਨ ਵੀਰੋ, ਸਮਾਂ ਕੋਈ ਸ਼ਾਮ ਦੇ ਪੰਜ ਸਾਢੇ ਪੰਜ ਵਜੇ ਦਾ। ਦੋ ਜਿਹੜੀਆਂ ਵਹਿੜਾਂ ਤੁਹਾਨੂੰ ਆਪਾਂ ਦਿਖਾ ਦਾਂਗੇ ਬੱਚੇ ਸਮੇਤ ਬਿਲਕੁਲ ਤਾਜ਼ੀਆਂ, ਇੱਕ ਬਗੈਰ ਬੱਚਿਓਂ ਤੇ ਦੋ ਤੋਕੜ ਵਹਿੜਾਂ ਹੋਣਗੀਆਂ। ਜਾਇਜ਼ ਰੇਟ ਭਾਅ ਪੜਤਾ ਤੁਹਾਨੂੰ ਮਿਲ ਜਾਂਦਾ। ਬਾਕੀ ਪੂਰੀ ਗੱਲਬਾਤ ਕਰਦੇ ਹਾਂ ਆਪਾਂ। ਸਭ ਤੋਂ ਪਹਿਲਾਂ ਭਾਜੀ ਸਤਪਾਲ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਮਹਾਰਾਜ ਠੀਕ ਠਾਕ?
ਬੜੀ ਕਿਰਪਾ ਮਾਲਕ ਦੀ।
ਚਲੋ ਸ਼ੁਕਰ ਹੈ ਮਾਲਕ ਦਾ। ਵੀਰ ਸਤਪਾਲ, ਉਦੋਂ ਵੀ ਪੰਜ ਕੁ ਨਗ ਆਪਾਂ ਪਾਏ ਸੀਗੇ, ਤਕਰੀਬਨ ਮਾਲ ਵਿਕ ਵੁੱਕ ਗਿਆ।
ਹਾਂਜੀ ਵੀਰ ਜੀ। ਹਾਂਜੀ, ਵੇਖ ਗਈਆਂ ਮੈਡਮ ਵੀਰ ਜੀ।
ਤੇ ਬਾਕੀ ਨਾਲ ਦੇ ਮਾਲਾ ਵੀ ਜਿਵੇਂ ਆਪਾਂ ਜ਼ਿਕਰ ਪਹਿਲਾਂ ਹੀ ਕਰ ਦਿੱਤਾ, ਪਿੰਡ ਪੁੰਡ ਥਾਂ ਟਿਕਾਣੇ ਦੱਸ ਦਈਦੇ ਆ। ਸੱਜਣ ਬੇਲੀ ਆ ਆਪਣੇ ਰਸ਼ੀਅਨ ਤੋਂ?
ਹਾਂਜੀ ਹਾਂਜੀ, ਆਪਣੇ ਭਰਾ ਹੀ ਆ।
ਅੱਛਾ ਅੱਛਾ ਅੱਛਾ।
ਉਹ ਆਂਦੇ ਸਾਡੇ ਪਿੰਡ ਦਾ ਤੁਸੀਂ ਨਾਂ ਨਹੀਂ ਲੈਂਦੇ। ਮੈਂ ਕਿਹਾ ਕੋਈ ਨਹੀਂ ਵੀਰ ਵੈਰ ਕਹਣਾ।
ਨਹੀਂ ਨਹੀਂ, ਆਪਾਂ ਦੋ ਤਿੰਨ ਵਾਰੀ ਲੈ ਦਿੱਤਾ ਭਰਾਵਾਂ ਦੇ ਪਿੰਡ ਦਾ ਨਾਮ।
ਹਾਂਜੀ ਹਾਂਜੀ ਹਾਂਜੀ, ਬੜੀ ਕਿਰਪਾ ਮਾਲਕ ਦੀ ਸਰ।
ਆ ਚਲੋ ਹੋਰ ਭਾਜੀ ਸਿਹਤਾਂ ਰਾਜੀ ਹੋ? ਚਲੋ ਸ਼ੁਕਰ ਹੈ ਮਾਲਕ ਦਾ। ਤੇ ਸ਼ੁਰੂਆਤ ਆਪਾਂ ਕਰ ਲਈਏ। ਇੱਕ ਖੀਰੀ ਵੱਛੀ ਵੀ ਬਹੁਤ ਟੌਪ ਕਲਾਸ ਦੀ ਆਈ ਹੈ ਤੁਹਾਡੇ ਕੋਲ, ਮਤਲਬ ਹੈ ਵੀ ਵੱਛੀ ਹੈ ਤੇ ਮਗਰ ਵੀ ਵੱਛੀ ਆ।
ਹਾਂਜੀ ਹਾਂਜੀ ਹਾਂਜੀ।
ਸ਼ੁਰੂਆਤ ਕਰਦੇ ਹਾਂ ਭਾਜੀ, ਆ ਜਾਓ ਜੀ। ਪਹਿਲੇ ਨੰਬਰ ਤੋਂ ਦੋਸਤੋ ਸ਼ੁਰੂਆਤ ਕਰਦੇ ਹਾਂ। ਇੱਕ ਪਲੂਣ ਪਹਿਲਾ ਸੂਆ ਵੱਛੀ ਦਿਖਾਉਣੇ ਆ ਭਰਾਵਾਂ ਨੂੰ।
ਕੱਢ ਬੱਚੀ, ਬੱਚਾ ਠਾ ਕੇ ਮਾਰ।
ਮੂੰਹੋਂ ਦੰਦੀ ਭਾਜੀ ਇਹ ਕਨਫਰਮ ਖੀਰੀ ਹੈ ਜੀ?
ਹਾਂਜੀ, ਖੀਰੀ ਆ ਵੀਰ ਜੀ।
ਠੀਕ ਆ ਜੀ। ਦੰਦੀ ਦੋਸਤੋ ਇਹ ਕਨਫਰਮ ਖੀਰੀ ਵੱਛੀ ਤੁਹਾਨੂੰ ਦਿਖਾ ਰਹੇ ਆ, ਮਗਰ ਵੀ ਵੱਛੀ ਇਹਦੇ।
ਹਾਂਜੀ, ਵੱਛੀ ਵੀਰ ਜੀ, ਸਵੇਰ ਦੀ ਸੂਈ ਆ, ਜੇਰ ਪਈ ਆ।
ਠੀਕ ਆ ਜੀ, ਓਕੇ, ਠੀਕ ਆ ਜੀ। ਸੋ ਅੱਜ ਦੋਸਤੋ ਮਾਰਨਿੰਗ ਸੂਈ ਆ, ਠੀਕ ਆ ਜੀ। ਜੇਰ ਜੂਰ ਪ੍ਰੋਪਰ ਪਾ ਦਿੱਤੀ ਇਹਨੇ। ਵੱਛੀ ਹਾਈਟ ਕੱਦ ਤੁਹਾਨੂੰ ਇੱਕ ਵਾਰੀ ਆਪਾਂ ਮਾੜਾ ਖਿਲਾਰ ਕੇ ਤੇ ਪੇਟਾ ਖਿਲਾਰੇ ਹੋਏ ਇੱਥੇ ਆ ਦਿਖਾ ਦਿੰਨੇ ਆ, ਠੀਕ ਆ ਜੀ। ਫੇਸ ਕੁਆਲਿਟੀ, ਹਾਈਟ ਲੈਂਥ, ਬਾਕੀ ਲੇਵੇ ਆਰਡਰ ਦੀ ਕੁਆਲਿਟੀ ਮੇਰਾ ਵੀਰ ਚੈੱਕ ਕਰੋ। ਅਕਸਰ ਆਪਾਂ ਵੇਖਦੇ ਹਾਂ ਕਿ ਇਹਨਾਂ ਵੱਛੀਆਂ ਪਹਿਲਾਂ ਥਣ ਥੁਣ ਬਹੁਤ ਘੱਟ ਛੋਟਾ ਬਣਾਉਂਦੀਆਂ। ਇਹਦਾ ਥਣ ਤੁਸੀਂ ਵੇਖੋਗੇ ਦੋਸਤੋ ਪੂਰਾ ਮੁੱਠੀ ਮੁੱਠੀ ਵਾਲਾ ਥਣ ਆ, ਜਿੱਦਾਂ ਦੂਜੇ ਸੂਬੇ ਵਾਲੀਆਂ ਵਹਿੜਾਂ ਨੂੰ ਥਣ ਲੱਗਾ ਹੁੰਦਾ। ਰੰਗ ਬਾਜ, ਬਾਕੀ ਚਮਕ ਦਮਕ ਵਾਲੀ ਵਹਿੜ ਆ, ਲੇਵੇ ਭਾਂਡੇ ਦੀ ਬਹੁਤ ਸਾਫ ਸੁਥਰੀ ਆ। ਆਹ ਦੇਖੋ, ਇਹ ਅੱਜ ਭਾਜੀ ਮਾਰਨਿੰਗ ਤੜਕੇ ਸੂਈ ਆ ਆਪਣੇ ਕੋਲ।
ਹਾਂਜੀ, ਸਵੇਰੇ ਅੱਠ ਵਜੇ ਵੀਰ ਜੀ ਸੂਈ ਆ।
ਠੀਕ ਆ ਜੀ। ਸੋ ਮਗਰ ਵੱਛੀ ਆ, ਵੱਛੀ ਵੀ ਤੁਹਾਨੂੰ ਦਿਖਾਵਾਂਗੇ ਦੋਸਤੋ, ਬਹੁਤ ਚੰਗੇ ਸੀਮਨ ਦੀ ਮਗਰ ਵੱਛੀ ਆ। ਸੋ ਆਰਡਰ ਉਡਰ ਦੀ ਕੁਆਲਿਟੀ ਬਹੁਤ ਸੋਹਣੀ ਆ ਕਰਮਾਂ ਵਾਲੀ ਨੂੰ, ਠੀਕ ਆ ਜੀ। ਆਹ ਦੇਖੋ, ਅਜੇ ਤਾਂ ਭਾਜੀ ਫਿਰ ਚਵਾਈ ਵੀ ਇੱਕ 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 ਡੰਗ ਦੀ ਚਵਾਈ ਹੋਈ ਆ।
ਚਵਾਈ ਵੀਰ ਜੀ, ਹਾਂ, ਦੁਪਹਿਰੇ ਬਾਰਾਂ ਕੁ ਵਜੇ ਜੇਰ ਪਾਈ ਸੀ ਨਾ, ਬਾਰਾਂ ਕੁ ਵਜੇ ਚੋਈ।
ਆਹ ਅੱਜ ਦੁਪਹਿਰੇ ਬਾਰਾਂ ਕੁ ਵਜੇ ਜੇਰ ਪਾਤੀ ਆ।
ਹਾਂਜੀ, ਚਾਰ ਕਿਲੋ ਦੁੱਧ ਚੋਇਆ ਥੱਲਿਓ।
ਠੀਕ ਆ ਜੀ, ਚੰਗੀ ਖਰੀ ਨਿਕਲੀ ਆ ਚਵਾਈ ਚਵਾਈ ਦੀ।
ਹਾਂਜੀ, ਬੱਚੇ ਨੂੰ ਚੋਇਆ, ਬਹੁਤ ਚੰਗੀ ਹੈ।
ਠੀਕ ਆ, ਬੱਚਾ ਫਿਰ ਐਨੂੰ ਕਰੇ ਮਾੜਾ ਬੱਚਾ ਦਿਖਾ ਦਈਏ।
ਅਭੀ ਕਰ ਬੱਚਾ ਧਾਰਾਂ ਬਾ ਮਾਰ ਕਰ ਲਗੇ ਥੱਲੇ ਮਾੜਾ
ਹਾਂ ਕੋਈ ਗੱਲ ਨਹੀਂ, ਹਾਂ ਕੋਈ ਨੀ, ਥੱਲੇ ਉਹਦੀ ਕੱਢ ਲਓ। ਬੱਚਾ ਬਹੁਤ ਸੋਹਣਾ ਆਇਆ, ਮਗਰ ਬੱਚੀ ਚੰਗੇ ਟੀਕੇ ਦੀ ਆ।
ਉਹਨਾਂ ਪਿਛਾਂ ਤੱਕ।
ਸੋ ਚੰਗੇ ਸੀਮਨ ਦੀ ਮਗਰ ਬੱਚੀ ਆ, ਠੀਕ ਆ ਜੀ। ਪ੍ਰੋਪਰ ਤੁਹਾਨੂੰ ਤਸੱਲੀ ਨਾਲ ਦਿਖਾਵਾਂਗੇ। ਮੈਨੂੰ ਲੱਗਦਾ ਵੀ ਭਾਜੀ ਐਂ ਲੱਗਦਾ ਵੀ ਐਡੀ ਬੱਚੀ ਨੇ ਇਹੋ ਜਿਹਾ ਐਡਾ ਬੱਚਾ ਪਾ ਦਿੱਤਾ।
ਹਾਂਜੀ,
ਬਹੁਤ ਖੂਬਸੂਰਤ ਚੰਗੀ ਬੱਚੀ ਆ, ਪੂਰੀ ਨਸਲ ਜਾਤ ਵਾਲੀ ਮਗਰ ਬੱਚੀ ਆ ਗਈ ਆ।
ਧਾਰਾਂ ਮਾਰ ਦੇ ਅੱਜ ਲਾਗੇ ਕਰ,
ਆ ਕੋਈ ਨਹੀਂ ਜੀ, ਆਹ ਦੇਖੋ, ਲਓ ਜੀ, ਬਿਲਕੁਲ ਪੀਲਾ ਹਜੇ ਬੌਲਾ, ਠੀਕ ਆ ਜੀ। ਇੱਕ ਅੱਧੇ ਡੰਗ ਦੀ ਹਜੇ ਚਵਾਈ ਜਿਹੜੀ ਆ ਦੁਪਹਿਰੇ ਕੋਈ ਜੇਰ ਪਾਉਣ ਤੋਂ ਬਾਅਦ ਜਿਹੜੀ ਇਹਦੀ ਚਵਾਈ ਕੀਤੀ ਆ, ਬਾਰਾਂ ਕੁ ਵਜੇ ਦੀ ਚਵਾਈ ਹੋਈ ਆ, ਪੰਜ ਚਾਰ ਕਿਲੋ ਬੌਲਾ ਚੋਇਆ, ਠੀਕ ਆ ਜੀ। ਬਾਕੀ ਚਵਾ ਪਸਮਾ ਦੀ ਤੁਹਾਡੇ ਸਾਹਮਣੇ, ਠੀਕ ਆ ਜੀ, ਬਹੁਤ ਮੋਟੀ ਧਾਰ ਆ।
ਬਹੁਤ ਚੰਗੀ ਵੀਰ ਜੀ।
ਤੇ ਆਹ ਇੱਕ ਵਾਰੀ ਬੱਚਾ ਫਿਰ ਲਾ ਕੇ ਵਿਖਾ ਦਈਏ। ਕੋਈ ਦੱਸਿਆ ਕੋਈ ਸੀਮਨ ਸੂਮਨ ਦੀ ਡਿਟੇਲ ਉਹਨਾਂ ਨੇ, ਹਨਾ?
ਨਹੀਂ ਵੀਰ ਜੀ, ਪੁੱਛਿਆ ਨਹੀਂ, ਐਵੇਂ ਗਲਤ ਗੱਲ ਨਹੀਂ ਆਪਾਂ ਕਰਨੀ, ਇਹ ਫਲਾਨਾ ਟੀਕਾ ਲੋਕ ਗੱਲਾਂ ਕਰੀ ਜਾਂਦੇ ਆ।
ਹਾਂ ਹਾਂ, ਨਹੀਂ ਨਹੀਂ ਹੈ ਹੈ ਚੰਗੇ ਸੀਮਨ ਦੀ ਬੱਚੀ।
ਹਾਂਜੀ ਹਾਂਜੀ,
ਚਲੋ ਉਹ ਗੱਲ ਵੱਖ ਆ ਵੀ ਆਪਾਂ ਨੂੰ ਡਿਟੇਲ ਬਾਰੇ ਨਹੀਂ ਪਤਾ, ਹਨਾ।
ਨਹੀਂ ਪੁੱਛਿਆ।
ਨਾੜੂਆ ਬਿਲਕੁਲ ਗਿੱਲਾ ਨਾਲ ਆ।
ਹਾਂਜੀ, ਸਵੇਰ ਦੀ ਵਛੀ ਸੂਈ, ਜੇਰ ਪਈ ਆ, ਵੀਡੀਓ ਆਪਣੇ ਬਣਾਈ ਆ।
ਆਹ ਓਕੇ। ਇਹ ਭਾਜੀ ਸਤਪਾਲ ਕੀ ਮੁੱਲ ਕੀ ਡਿਮਾਂਡ ਕਰਦੇ ਆਂ ਦੀ?
ਵੀਰ ਜੀ ਮੁੱਲ ਤਾਂ ਪਚਾਸੀ ਹਜ਼ਾਰ ਕਰਦੇ ਆ,
ਜਾਇਜ਼ ਜਾਇਜ਼ ਜੀ ਗੱਲ ਕਰਕੇ ਦੇਣਾ ਮਾਲ ਆਪਾਂ।
ਅੱਸੀ ਨੂੰ ਅੰਦਰ ਕਰ ਲਓ ਜੀ, ਨਹੀਂ ਕਰਨੀ।
ਅੱਸੀਓਂ ਅੰਦਰ ਕਰ ਦਈਏ ਛੋਟਾਂ ਛਾਟਾਂ ਪੂਰੀਆਂ।
ਹਾਂਜੀ, ਜੋ ਆਖੋ ਕਰ ਦਾਂਗੇ।
ਬਾਕੀ ਬੱਚੀ ਤੁਸੀਂ ਇਹ ਵੀ ਦੱਸਿਆ ਵੀ ਚਲੋ ਬੱਚੀ ਨਸਲ ਬਰੀਡ ਦੇ ਵਿੱਚ ਹੋਣ ਕਰਕੇ ਥੋੜੀ ਆਪ ਨੂੰ ਵੀ ਮਹਿੰਗੀ ਪੈ ਗਈ ਆ, ਕਿਉਂਕਿ ਬੱਚੀ ਚਲੋ।
ਹਾਂਜੀ ਹਾਂਜੀ, ਸੋਹਣੀ ਕਰਕੇ ਵੱਛੀ ਲੈ ਲਈ ਆ, ਸੋਹਣੀ ਮਨ ਨੂੰ ਲੱਗ ਗਈ, ਪਿੰਡੋਂ ਹੀ ਵੀਰ ਨਾਲ ਤੇ ਆਂਦਾ ਲੈ ਲਈ, ਮੈਂ ਕਿਹਾ ਚੱਲ ਲੈ ਕਰ।
ਅੱਛਾ ਆਹ ਆਹ ਠੀਕ ਆ ਠੀਕ ਆ। ਨਹੀਂ ਬੱਚੀ ਪਿਆਰੀ ਆ।
ਹਾਂਜੀ, ਵੱਛੀ ਬਹੁਤ ਸੋਹਣੀ ਆ।
ਬਾਕੀ ਮਗਰ ਜਿਹੜੀ ਚੀਜ਼ ਆ ਗਈ ਨਾ, ਚਲੋ ਇਹਦਾ ਵੀ ਕੋਈ ਮੁੱਲ ਨਹੀਂਗਾ। ਮਗਰ ਆ ਵੀ ਬੱਚੀ ਬਹੁਤ ਵੇਖੋ ਜੀ, ਚੈਂਪੀਅਨ ਬੱਚੀ ਆ ਗਈ ਮਗਰ। ਬਾਕੀ ਉਹ ਮੇਰੇ ਪਾਰਕੂ ਭਰਾ ਆਪ ਜੱਜਮੈਂਟ ਕਰ ਲੈਣ। ਇਹ ਭਾਜੀ ਹਾਂ ਨਾ ਕਰਕੇ ਯੈਸ ਨੋ ਕਰਕੇ ਆਪੇ ਦੇ ਦਈਏ,
ਪਝੱਤਰ ਚੋਂ ਪੰਜ ਸੌ ਛੋੜ ਹੀ ਹੋਣੀ ਵੀਰ ਜੀ, ਪੰਜ ਸੌ ਛੋੜ ਕਰ ਦਾਂਗੇ,
ਕਰ ਦਿਓ। ਲਓ ਜੀ, ਪਝੱਤਰ ਹਜ਼ਾਰ ਦੇ ਵਿੱਚੋਂ ਪੰਜ ਸੌ ਰੁਪਈਆ ਛੋਟ ਵੀਰਾਂ ਦਾ ਵੀ ਕਰਨੀ ਆ।
ਹੈ ਤੋਹਫਾ ਹੀ ਆ।
ਬਾਕੀ ਨਹੀਂ ਚੀਜ਼ ਚੰਗੀ ਆ, ਮੈਨੂੰ ਲੱਗਦਾ ਵੀ ਕਿਸੇ ਪਾਸੇ ਨਹੀਂ ਖੁੰਝੀਗੀ।
ਹਾਂ, ਕੋਈ ਗੱਲ ਨਹੀਂ,
ਥਣ ਭਾਂਡਾ ਵੇਖ ਲਓ ਦੋਸਤੋ, ਮੁੱਠੀਦਾਰ ਥਣ ਲੱਗਾ। ਮਗਰ ਪਲੱਸ ਪੁਆਇੰਟ ਇੱਕ ਵਾਰੀ ਫੇਰ ਆਪਾਂ ਨੋਟ ਕਰਾ ਦਿੰਦੇ ਹਾਂ, ਜਿਹੜੇ ਮੇਰੇ ਪਸ਼ੂ ਪਾਲਕ ਡੇਅਰੀ ਪਰਪਸ ਵਾਸਤੇ ਖਰੀਦਣਗੇ। ਮਗਰ ਬੱਚੀ ਬਹੁਤ ਟੂੰਬ ਆ ਗਈ ਆ।
ਬਹੁਤ ਚੰਗੀ ਦੋ ਹੀ ਆ।
ਇੱਧਰ ਇੱਕ ਆਪਣੇ ਕੋਲ ਭਾਜੀ ਐਚ ਐਫ ਕ੍ਰਾਸ ਬਰੀਡ ਦੇ ਵਿੱਚ ਵੱਡੀ ਇਹ ਵੈੜ ਗਾਂ ਦੀ ਕੀ ਡਿਟੇਲ ਆ?
ਇਹ ਵੀਰ ਜੀ ਤੀਜਾ ਸੂਆ ਆ ਵੀ ਕੱਢ, ਤਾਜੀ ਸੂਈ ਆ, ਦੁੱਧ ਉੱਨੀ ਵੀਹ ਕਿਲੋ, ਉੱਨੀ ਵੀਹ ਕਿਲੋ ਹਾਜ਼ਰ ਵਾ।
ਅੱਛਾ ਜੀ, ਅੱਜ ਸਮਾਂ ਕਿੰਨਾ ਕੁ ਹੋ ਗਿਆ ਨੂੰ ਸੂਈ ਨੂੰ?
ਜਿਹੜੇ ਇਹਨੂੰ ਹਫਤਾ ਹੋ ਗਿਆ ਸੂਈ ਨੂੰ, ਮਗਰ ਵੱਛਾ ਤੇ ਜਿਹੜਾ ਇਹ ਬੰਨੇ ਵਾਲਾ ਥਣ ਵਾ ਮਗਰਲਾ, ਹਾਂਜੀ, ਉਹਦੇ ਚੌਥਾ ਹਿੱਸਾ ਚੱਲਦਾ।
ਮਗਰ ਕੀ ਇਹਦੇ? ਲਓ ਜੀ, ਹਾਂ ਇੱਕ ਬਹਿਣੀ ਵਾਲਾ ਮਗਰਲਾ। ਹਾਂਜੀ
ਜੇ ਮੰਨ ਲਓ ਕਿਲੋ ਚੋਂ ਚੌਥਾ ਹਿੱਸਾ ਦੁੱਧ ਨਿਕਲਦਾ, ਦੁੱਧ ਉੱਨੀ ਵੀਹ ਕਿਲੋ ਹਾਜ਼ਰ ਵਾ।
ਠੀਕ ਆ ਜੀ, ਹਾਂਜੀ ਠੀਕ ਆ ਜੀ, ਠੀਕ ਆ ਵੀ।
ਹਾਂਜੀ, ਚਾਰ ਦਿਨ ਹੈਗੇ, ਪੱਚੀ ਛੱਬੀ ਕਿਲੋ ਦਾ ਕਰਦੀ,
ਚੌਥਾ ਹਿੱਸਾ ਜਿਹੜਾ ਦੋਸਤੋ ਦੁੱਧ ਹੈਗਾ, ਠੀਕ ਆ ਜੀ। ਮਤਲਬ ਉਹ ਗੱਲਬਾਤ ਨਹੀਂ ਵੀ ਬਲੌਕ ਨਹੀਂ ਥਣ ਬੰਦ ਨਹੀਂਗਾ ਵੀ ਥਣ ਅੱਧਾ ਆਉਂਦਾ।
ਕੋਈ ਗੱਲ ਨਹੀਂ, ਆਹ ਧਾਰਾ ਮਾਰ ਦਿੰਦੇ, ਕੋਈ ਗੱਲ ਨਹੀਂ।
ਲਓ ਜੀ, ਚੌਥਾ ਹਿੱਸਾ ਜਿਹੜਾ ਦੋਸਤੋ ਥਣ ਚੱਲਦਾ ਤੇ ਵੀਹ ਕਿਲੋ ਇਸ ਵਕਤ ਕਿੰਨਾ? ਵੀਹ ਕਿਲੋ ਆ
ਵੇਖੋ ਚਵਾ ਵੇਖੋ, ਵੀਹ ਉੱਨੀ ਵੀਹ ਕਿਲੋ ਹਾਜ਼ਰ ਆ।
ਦੁੱਧ ਚੰਗਾ ਹਨਾ। ਬਾਕੀ ਉਂਗਲ ਜਿੱਡੀ ਮੋਟੀ ਧਾਰ ਆ, ਭਾਵੇਂ ਗੰਨੇ ਵਰਗੀ ਧਾਰ ਕਹਿ ਲਓ, ਠੀਕ ਆ ਜੀ।
ਹਾਂਜੀ, ਇਹ ਨਹੀਂ ਆ ਲਾਗੇ ਕਰ ਲਓ ਭਾਵੇਂ।
ਆ ਜੀ ਬਿਲਕੁਲ ਕਰਾ ਦਿਓ ਚੈੱਕ।
ਹਾਂ,
ਆ ਲਓ ਸੋ ਚਵਾਈ ਪਸਮਾਈ ਦੀ ਦੋਸਤੋ ਇਹ ਵੀ ਚੰਗੀ ਆ। ਬਾਕੀ ਜਿਹੜੀ ਇੱਕ ਕੋਈ ਮਾੜੀ ਮੋੜ ਮੁਸ਼ਕਲ ਆ, ਠੀਕ ਆ ਜੀ, ਜਿਹੜਾ ਪਰਲਾ ਥਣ ਆ, ਠੀਕ ਆ ਜੀ, ਇੱਕ ਬਹਿਣੀ ਵਾਲਾ ਆਪਾਂ ਜਿਹਨੂੰ ਕਹਿ ਦਿੰਦੇ ਉਲਟ ਬਹਿਣੀ ਵਾਲਾ ਮਗਰਲਾ ਆ ਆ ਮਾਰੋ ਨਿਗਾ, ਠੀਕ ਆ ਜੀ।
ਪਰ ਹੈ ਨਹਿਰੀ ਆ, ਬੜੀ ਚੋਣ ਚਣ ਕਰੀ
ਸੋ ਦੁੱਧ ਕਰਮ ਵਾਲੀ ਥੱਲੇ ਚੰਗਾ, ਉੱਨੀ ਵੀਹ ਕਿਲੋ ਦੁੱਧ ਲਈ ਫਿਰਦੀ ਆ, ਠੀਕ ਆ ਜੀ। ਮਗਰ ਬੱਚਾ ਤੇ ਹੈ ਵੀ ਮੈਨੂੰ ਲੱਗਦਾ ਵੀ ਸਾਰੀ ਪੰਦਰਾਂ ਕੁ ਦਿਨਾਂ ਦੀ ਸੂਈ ਇੱਥੇ ਕਿ ਹਫਤੇ ਦੀ ਵੀ, ਚਲੋ ਜ਼ਿਆਦਾ ਸਮਾਂ ਨਹੀਂਗਾ ਵੀ ਹਫਤਾ ਅਜੇ ਤਾਂ ਬੋਲੇ ਬੋਲੇ ਚੋਂ ਬਾਹਰ ਹੀ ਆਉਣ ਡਈ ਹੈ।
ਆਹ ਤੇਰੀ ਸੂਈ ਸਾਰੀ। ਹਾਂਜੀ, ਨਹੀਂ ਤਾਜੀ, ਬਿਲਕੁਲ ਤਾਜੀ। ਹਾਂਜੀ ਹਾਂਜੀ,
ਇੱਕ ਮਿੰਟ, ਆਹ ਦੇਖੋ ਜੀ, ਆਹ ਦੇਖੋ ਜਿਹੜਾ ਥਣ ਛੋਟਾ ਵਿਖਾਉਂਦੀ ਇਹਦੇ ਚ ਤਕਰੀਬਨ ਕੋਈ ਚੌਥਾ ਹਿੱਸਾ ਥਣ ਆਉਂਦਾ, ਠੀਕ ਆ ਜੀ, ਜੇਕਰ ਆਪਾਂ ਬਹਿਣੀ ਵਾਲੇ ਬਿਲਕੁਲ ਮਗਰਲੇ ਥਣ ਦੇ ਨਾਲ ਕੰਪੇਅਰ ਕਰੀਏ।
ਕੋਈ ਰੱਸੀ ਨਹੀਂ ਪਾਉਣੀ, ਕੱਖ ਨਹੀਂ ਪਾਉਣਾ। ਹਾਂ ਆਉਂਦਾ
ਸੋ ਇਹ ਗੱਲਬਾਤ ਆ। ਬਾਕੀ ਦੁੱਧ ਉੱਨੀ ਵੀਹ ਕਿਲੋ ਕਰਮ ਵਾਲੀ ਥੱਲੇ ਇਸ ਵਕਤ ਮੌਜੂਦ ਆ। ਇਹ ਬੱਚਾ ਤਕਰੀਬਨ ਹਫ਼ਤੇ ਕੁ ਦੀ ਇਹ ਜਿਹੜੀ ਦੋਸਤੋ ਵੈੜ ਗਾਂ ਸੂਈ ਆ। ਬੱਚਾ ਬਿਲਕੁਲ ਤੁਹਾਨੂੰ ਦੇਸੀ ਪੈਣਾ, ਕੂਲਾ ਬੱਚਾ, ਠੀਕ ਆ।
ਬਿਲਕੁਲ ਤਾਜ਼ਾ। ਹਾਂਜੀ
ਓਕੇ ਸਤਪਾਲ ਭਾਜੀ, ਮੁੱਲ ਡਿਮਾਂਡ ਇਹਦਾ ਕੀ ਰਹੂਗਾ ਅੱਜ?
ਵੀਰ ਜੀ, ਗਾਂ ਦੇ ਤਾਂ ਪਝੱਤਰ ਹਜ਼ਾਰ ਦੀ ਆ,
ਨਾ
ਚਾਲੀ ਹਜ਼ਾਰ ਦੀ ਦੇ ਦਾਂਗੇ।
ਯੈਸ ਨੋ ਜੀ।
ਯੈਸ ਨੋ, ਪੰਜ ਸੌ ਰੁਪਏ ਛੋੜ ਕਰ ਦਾਂਗੇ।
ਠੀਕ ਆ ਜੀ, ਠੀਕ
ਗਾਂ ਬਹੁਤ ਚੰਗੀ, ਦੁੱਧ ਪੱਚੀ ਕਿਲੋ ਕਰ ਜੂ, ਭਾਵੇਂ ਚਾਰ ਦਿਨ ਰਹਿ ਗਈ ਨਾ।
ਠੀਕ ਆ ਜੀ।
ਆ ਪੱਚੀ ਕਿਲੋ ਕਰਕੇ
ਲਓ ਜੀ, ਅੱਜ ਚਾਲੀ ਹਜ਼ਾਰ ਦੀ ਮਿਲ ਜੂਗੀ, ਉਹ ਵੀ ਜੇ ਕਰਮ ਵਾਲੀ ਦਾ ਥਣ ਵੱਧ ਘੱਟ ਜਾਂ ਵੱਜ ਨਾ ਹੁੰਦੀ, ਠੀਕ ਆ ਜੀ, ਫਿਰ ਸਾਰੇ ਭਰਾਵਾਂ ਨੂੰ ਪਤਾ ਹੀ ਆ, ਠੀਕ ਆ ਜੀ, ਇੱਕ ਪਾਸਾ ਚੁੱਕਦੀ ਏ, ਉਹ ਤੁਹਾਨੂੰ ਦੱਸ ਹੀ ਦਿੱਤਾ।
ਆ ਵੇਖੋ ਉਸ ਵੇਲੇ।
ਬਾਕੀ ਅਗਲਾ ਥਣ ਬਿਲਕੁਲ ਅਗਲੇ ਦੇ ਬਰਾਬਰ ਹੀ ਆ।
ਕੋਈ ਗੱਲ ਨਹੀਂ, ਭਾਵੇਂ ਇੱਥੇ ਕੋਈ ਜਿੰਨੇ ਦਿਨ ਮਰਜ਼ੀ ਕੋਈ ਚੋਵੇ, ਭਾਵੇਂ ਕੋਈ ਦੂਰੋਂ ਆ ਵੀਡੀਓ ਕਾਲ ਕਰਕੇ ਚੋਵੇ।
ਠੀਕ ਆ ਜੀ, ਹਾਂ ਠੀਕ ਆ ਭਾਜੀ।
ਹਾਂਜੀ,
ਲਓ ਜੀ, ਸਿਰਫ ਚਾਲੀ ਹਜ਼ਾਰ ਦੀ ਅੱਜ ਮਿਲ ਜੂਗੀ, ਠੀਕ ਆ ਜੀ। ਸੈਕਿੰਡ ਨੰਬਰ ਤੇ ਵੈੜ ਇਹ ਵਿਖਾਈ ਆ, ਕੱਦ ਬੁੱਤ ਪੂਰਾ ਵੱਡਾ, ਕੱਦ ਕੋਈ ਛੋਟਾ ਨਹੀਂ ਇਹਦਾ, ਠੀਕ ਆ। ਅੱਗੇ ਇੱਕ ਤੁਹਾਨੂੰ ਬਲੈਕ ਰੰਗ ਦੇ ਵਿੱਚ ਵੈੜ ਵਿਖਾਉਣੇ ਆ, ਇਹ ਬਗੈਰ ਬੱਚਿਓਂ ਆ।
ਹਾਂਜੀ, ਤਾਜੀ ਸੂਈ ਆ, ਵੱਛੀ ਮਰ ਗਈ ਇਹਦੀ।
ਹਾਂਜੀ, ਓਕੇ,
ਵੀਡੀਓ ਵੀ ਹੈਗੀ ਜੇਰੀ ਦੀ ਵੀ ਨਾਲ ਹੀ।
ਠੀਕ ਆ ਜੀ। ਲਓ ਜੀ, ਬਗੈਰ ਬੱਚਿਓਂ ਇੱਕ ਵੈੜ ਤੁਹਾਨੂੰ ਦਿਖਾ ਦਿੰਨੇ ਆ। ਸੂਬਾ ਸੂਬਿਆਂ ਦੇ ਹੋਊਗੀ ਦੂਜਾ ਕਿ ਤੀਜਾ ਵੀਰ?
ਤੀਜਾ ਕੋਈ ਮੰਨ ਲੇ ਆ, ਮੁੜ ਕੇ ਆ ਕਹਿੰਦੇ ਯਾਰ ਤੀਜੀ ਹੋਊਗੀ।
ਤੀਜਾ ਮੰਨ ਲੈ ਵੀ ਕੋਈ ਜ਼ਿਆਦਾ ਸਮਾਂ ਨਹੀਂ, ਤਕਰੀਬਨ ਹਫ਼ਤੇ ਦਸਾਂ ਦਿਨਾਂ ਦੀ।
ਹਾਂਜੀ ਹਾਂਜੀ, ਪੰਦਰਾਂ ਦਿਨਾਂ ਦੀ ਕੋਈ ਮੰਨੇ ਵੀਰ ਮੇਰਾ।
ਠੀਕ ਠੀਕ ਆ ਜੀ। ਲਓ ਜੀ, ਕੋਈ ਪੰਦਰਾਂ ਦਿਨਾਂ ਦਾ ਸੂਆ ਮੰਨ ਕੇ ਸੌਦਾ ਕਰ ਲਿਓ। ਹਾਈਟ ਮੀਡੀਅਮ, ਬਾਕੀ ਵੇਲ ਬੂਲ ਚੰਗੀ ਆ, ਲੰਬਾਈ ਲੰਬੂਈ ਵੈੜ ਦੀ ਚੰਗੀ ਆ ਸਪੈਸ਼ਲ। ਇਧਰੋਂ ਫੇਸ ਵਿਖਾ ਦਈਏ ਇੱਕ ਵਾਰੀ, ਆ ਮੂੰਹ ਵਿਖਾ ਦਿਓ ਬੇਟਾ, ਆ ਵਿਖਾ ਦਿਓ, ਆ ਲੈ ਆ ਫੇਸ ਆ, ਚੰਗਾ ਜੀ।
ਆ ਵੀ ਕਰ।
ਇਹਦੇ ਥੱਲੇ ਵੀਰ ਕਿੰਨਾ ਦੱਸਿਆ ਜੇ ਦੁੱਧ?
ਇਹ ਵੀਰ ਜੀ ਬਾਰਾਂ ਲੀਟਰ ਦੁੱਧ ਆ।
ਬਾਰਾਂ ਲੀਟਰ, ਠੀਕ ਆ ਜੀ।
ਹਾਂ, ਕੋਈ ਮਤਲਬ ਰੱਸੀ ਨਹੀਂ ਪਾਉਣੀ। ਆ ਵੀ ਡਾਕਟਰਾਂ ਨੇ ਮਾੜੀ ਧਾਰਾ ਮਾਰ ਦੇਣੀ।
ਹਾਂ ਕੋਈ ਨਹੀਂ, ਇੱਥੇ ਕਿੱਲੇ ਦੇ ਉੱਪਰ ਹੀ ਲੈ ਜਾ ਜੀ।
ਉੱਥੇ ਚੱਲ ਲੈ ਜਾ, ਖੁਰਲੀ ਤੇ ਲੈ ਜਾ,
ਸੋ ਬਾਰਾਂ ਦੋ ਸੌ ਲੀਟਰ ਦੇ ਥੱਲੇ ਦੁੱਧ ਇਸ ਵਕਤ ਮੌਜੂਦ ਆ, ਜਿਹੜਾ ਕਿਸੇ ਭਰਾ ਨੇ ਚੋ ਲੈਣਾ। ਸੋ ਬਗੈਰ ਬੱਚਿਆਂ, ਬਾਕੀ ਚਵਾਈ ਅਗਲੇ ਪਿਛਲੇ ਦੀ ਇਹਦੀ ਸਹੀ ਹੈ ਵੀਰ ਬਰਾਬਰ
ਪੂਰੀ ਆਇਆ ਸਹੀ ਹੈ।
ਵੀ। ਚਲੋ ਆਪਾਂ ਹਮੇਸ਼ਾ ਨੋਟ ਕਰਾਉਨੇ ਵੀ ਜਿਹਦੇ ਚ ਕੋਈ ਗੱਲਬਾਤ ਹੁੰਦੀ ਹੈ ਪਹਿਲਾਂ ਦੱਸੀ ਜਾਊਗੀ, ਹਨਾ।
ਹਾਂਜੀ ਹਾਂਜੀ, ਆਪਾਂ ਕੋਈ ਪਹਿਲਾਂ ਦੱਸੀ ਦੀ ਆ ਇਹ ਫਲਾਨੀ ਗੱਲ ਆ।
ਹਾਂ ਬਿਲਕੁਲ।
ਕੋਈ ਰੱਸੀ ਨਹੀਂ ਪਾਉਣੀ, ਕੱਖ ਨਹੀਂ ਪਾਉਣਾ ਵੀ ਬੰਦ ਪਤਾ।
ਆ ਕੋਈ ਨਹੀਂ। ਲਓ ਜੀ, ਆਹ ਕਰਾ ਦਿੰਦੇ ਚੈੱਕ ਤੁਹਾਨੂੰ। ਸੋ ਚਵਾਈ ਪਸਮਾਈ ਦੀ ਕਿੱਦਾਂ, ਠੀਕ ਆ ਜੀ। ਆਹ ਦੇਖੋ, ਲਓ ਜੀ, ਇਹ ਅਗਲੇ ਥਣਾਂ ਦੀ ਚਵਾਈ ਕਰੋ ਚੈੱਕ, ਇਹ ਮਗਰਲੇ ਥਣ ਭਰਾ ਕੇ ਵਿਖਾਉਣੇ ਆ। ਸੋ ਬਾਰਾਂ ਲੀਟਰ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ।
ਸੀਲ ਬੜੀਆਂ ਸੀਲ ਵੀਰ ਜੀ ਬਹੁਤ ਜ਼ਿਆਦਾ।
ਹਾਂ ਠੀਕ। ਜੇ ਪਸਮ ਆਉਣਾ ਇਸੇ ਤਰ੍ਹਾਂ ਇਹਨੇ ਕਰਮਾਂ ਵਾਲੀਆਂ।
ਹਾਂਜੀ ਹਾਂਜੀ, ਸਵੇਰੇ ਚਵਾਈ ਵੀ ਸਾਢੇ ਛੇ ਸਵਾ ਛੇ ਵਜੇ ਹੁੰਦੀ ਹੈ।
ਹਾਂ ਠੀਕ ਆ ਜੀ।
ਹਾਂਜੀ
ਲਓ ਜੀ, ਬੈਕ ਸਾਈਡ ਤੋਂ ਵੀ ਪੱਧਰ ਪੁੱਧਰ ਪੂਰੀ ਆ, ਠੀਕ ਆ। ਤੇ ਇਹ ਅੱਜ ਵੀਰ ਸਤਪਾਲ ਕੀ ਮੁੱਲ ਦੀ ਆ, ਕੀ ਡਿਮਾਂਡ ਕਰਦੇ ਆ, ਦੇ ਦਾਂਗੇ ਕਿੰਨੇ ਦੀ?
ਵੀਰ ਜੀ, ਮੁੱਲ ਤੇ ਜਿਹੜੇ ਭਾਵੇਂ ਉਹ ਕੰਮ ਆਪਣੇ ਵਪਾਰੀਆਂ ਵਾਲਾ ਨਹੀਂ, ਭਾਵੇਂ ਬੱਚਾ ਲਾਗੇ ਕਰ ਲੈਂਦੇ, ਵਾਧੂ ਵੱਛੇ ਮਿਲਦੇ ਆ, ਉਹ ਕੰਮ ਨਹੀਂ ਆਪਾਂ ਕਰਨਾ।
ਹਾਂਜੀ, ਆ ਬਿਲਕੁਲ ਗੱਲ ਤਾਂ ਸੱਚਾਈ ਦੀ ਆ ਜੀ।
ਸੱਚ ਹੀ ਸੱਚ, ਬਿਲਕੁਲ ਬਿਲਕੁਲ ਆ।
ਅਤਬਾਰ ਆਪਾਂ ਬਣਾਇਆ ਤੇ ਬਣਾਉਣਾ ਲੰਮਾ ਸਮਾਂ। ਹਾਂਜੀ ਹਾਂਜੀ ਭਾਜੀ।
ਹਾਂਜੀ, ਤੇ ਗਾਂ ਤੇ ਚਾਲੀ ਹਜ਼ਾਰ ਦੇ ਆ, ਤੀਹ ਹਜ਼ਾਰ ਦੇ ਦਾਂਗੇ, ਇੱਕ ਹਜ਼ਾਰ ਰੁਪਏ ਛੋੜ ਕਰ ਦਾਂਗੇ।
ਹਾਂਜੀ, ਤੀਹ ਹਜ਼ਾਰ ਦੀ, ਉਨੱਤੀ ਦੀ।
ਹਾਂਜੀ, ਉਨੱਤੀ।
ਲਓ ਜੀ, ਇਹ ਫਾਈਨਲ ਉਨੱਤੀ ਹਜ਼ਾਰ ਦੀ ਅੱਜ ਬਿਲਕੁਲ।
ਗਾਂ ਬਹੁਤ ਚੰਗੀ ਆ,
ਸੋ ਉਨੱਤੀ ਹਜ਼ਾਰ ਦੀ ਅੱਜ ਦੋਸਤੋ ਇਹ ਫਾਈਨਲ ਮਿਲ ਜੂਗੀ। ਬਾਕੀ ਡਿਟੇਲ ਤੁਹਾਨੂੰ ਦੱਸ ਹੀ ਦਿੱਤੀ ਆ।
ਇਹ ਨਹੀਂ ਕੋਈ ਮਤਲਬ ਕੋਈ ਛਾੜ
ਬਾਕੀ ਇਹ ਨਹੀਂ ਵੀ ਭੈਣ ਚੋਵੇ, ਕੋਈ ਸੱਜਣ, ਕੋਈ ਬਜ਼ੁਰਗ, ਕੋਈ ਬੱਚਾ ਚੋਵੇ, ਠੀਕ ਆ ਜੀ। ਸੋ ਉਨੱਤੀ ਹਜ਼ਾਰ ਦੀ ਬਾਰਾਂ ਲੀਟਰ ਦੁੱਧ ਤੇ ਸੂਈ ਨੂੰ ਹਜੇ ਟਾਈਮ ਸਮਾਂ ਥੋੜਾ ਹੀ ਹੋਇਆ, ਉਹ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਪ੍ਰੋਪਰ ਦੱਸ ਹੀ ਦਿੱਤਾ। ਤਾਂ ਤੀਜਾ ਸੂਆ ਅੰਗ ਅੱਗੇ ਕੋਈ ਵੀ ਭਰਾ ਆਪਣਾ ਸੌਦਾ ਕਰ ਲੇ।
ਸਭ ਦਾ ਖਰੇ।
ਇੱਧਰ ਅੱਗੇ ਨੈਕਸਟ ਆਪਾਂ ਦਿਖਾ ਦਿੰਦੇ ਆ, ਇਹ ਤੋਕੜ ਆ ਗਈ।
ਹਾਂਜੀ,
ਠੀਕ ਹੈ ਜੀ। ਮਤਲਬ ਦੁੱਧ ਦੇ ਥੱਲੇ ਕਿੰਨਾ ਜੀ?
ਦਸ ਕਿਲੋ ਵੀਰ ਜੀ ਦੁੱਧ ਆ।
ਦਸ ਕਿਲੋ ਆ।
ਹਾਂਜੀ,
ਓਕੇ, ਚੰਗੀ ਹੈ ਭਾਜੀ, ਚੋਣ ਚਾਣ ਚਾਰੇ ਥਣਾਂ ਦੀ ਹੈ।
ਬਹੁਤ ਚੰਗੀ ਆ, ਇਹ ਵੀ ਮਾਰ ਦਿੰਨੇ ਧਾਰਾਂ
ਠੀਕ ਆ ਜੀ, ਠੀਕ ਆ। ਸੋ ਦਸ ਕਿਲੋ ਦੋ ਸੌ ਦੁੱਧ ਦੇ ਥੱਲੇ ਆ ਤੋਕੜ ਵੈੜਾ। ਜਿਹੜੇ ਮੇਰੇ ਫਾਰਮਰ ਭਰਾ ਥੋੜੇ ਪੈਸੇ ਖਰਚ ਕਰਨੇ ਚਾਹੁੰਦੇ ਆ, ਉਹਨਾਂ ਨੂੰ ਬਿਲਕੁਲ ਇਹ ਵਾਰਾ ਖਾ ਜਾਊਗੀ, ਠੀਕ ਆ ਜੀ, ਕਿਉਂਕਿ ਰੇਟ ਵੀ ਜਾਇਜ਼ ਆ ਤੇ ਦਸ ਕਿਲੋ ਦੁੱਧ ਕਾਫੀ ਹੁੰਦਾ। ਚਲੋ ਕਿਸੇ ਭਰਾ ਦੀ ਛੋਟੀ ਫੈਮਿਲੀ ਆ, ਵੱਡੀ ਫੈਮਿਲੀ ਆ, ਤੇ ਬਿਲਕੁਲ ਚਾਹ ਪਾਣੀ ਦਾ ਡੰਗ ਵੀ ਚੰਗਾ ਸਾਰਦੀ ਆ। ਬਾਕੀ ਵੈੜ ਵੀ ਉੱਤੋਂ ਸਫਾਈ ਸਫੂਈ ਵਾਲੀ ਪੂਰੀ ਆ। ਬਾਕੀ ਰੰਗ ਬਾਜ ਆ, ਬਲੈਕ ਤੇ ਵਾਈਟ ਆ। ਥੋੜੇ ਜਿਹੇ ਨਵਾਏ ਧਵਾਏ ਘੱਟ ਆ ਪਸ਼ੂ, ਕਿਉਂਕਿ ਥੋੜਾ ਜਿਹਾ ਕਿ ਸ਼ਾਮ ਦਾ ਟਾਈਮ ਆ, ਬਾਕੀ ਸਾਰੇ ਵੀਰਾਂ ਨੂੰ ਪਤਾ ਹੀ ਆ, ਠੀਕ ਆ ਜੀ।
ਵੀਰ ਜੀ, ਅੱਜ ਹੀ ਲਿਆਂਦੀਆਂ ਤੇ ਠੰਡ ਦਾ ਕਰਕੇ ਤੁਹਾਨੂੰ ਪਤਾ ਮੁੜ ਕੇ
ਹਾਂ ਹਾਂ, ਠੰਡ ਵੀ ਹੈਗੀ ਨਾ ਕਾਫੀ, ਸੋ ਉਹਦੇ ਕਰਕੇ ਵੀ ਥੋੜੇ ਨਵਾਏ ਧਵਾਏ ਘੱਟ ਘੱਟ ਆ। ਬਾਕੀ ਪਿੰਡੇ ਪੁੰਡੇ ਸਾਫ਼ ਆ, ਕਿਸੇ ਪਾਸੋਂ ਕੋਈ ਪਿੰਡੇ ਪੁੰਡੇ ਦਾ ਕੋਈ ਦਾਗ ਨਿਸ਼ਾਨ ਹੋਵੇ ਤੇ ਆਪਾਂ ਪ੍ਰੋਪਰ ਪਹਿਲਾਂ ਦੱਸ ਦਾਂਗੇ ਤੁਹਾਨੂੰ। ਤੇ ਦਸ ਕਿਲੋ ਦੁੱਧ ਇਸ ਵਕਤ ਤੇ ਥੱਲੇ ਹਾਜ਼ਰ ਆ। ਇਸੇ ਤਰ੍ਹਾਂ ਵੰਗਾ ਜੂਟ ਪਾ ਲੈਣਾ ਤੁਸੀਂ, ਠੀਕ ਆ ਜੀ। ਆਹ ਦੇਖੋ,
ਮੈਂ ਪਾਣੀ ਲਾਇਆ ਹੋਇਆ ਨਾ ਥੋੜਾ ਜਿਹਾ।
ਉਹਦਾ ਭੂਰ ਭਰ ਕੋਈ ਛਿੱਟਾ ਨਹੀਂ ਹੈਗਾ, ਆਹ ਗੱਲ ਹੀ ਕੋਈ ਨਹੀਂ।
ਨਾ ਨਾ ਜੀ ਨਾ, ਮਤਲਬ ਵੀ ਕੋਈ ਨਹੀਂ,
ਲਓ ਜੀ, ਠੀਕ ਆ ਜੀ। ਸੋ ਮੇਨ ਪਰਪਸ ਆਪਣਾ ਇਹੋ ਹੀ ਹੈ, ਠੀਕ ਆ ਜੀ, ਕੋਈ ਭੂਰ ਛਿੱਟਾ ਚੈੱਕ ਕਰਾਉਣਾ। ਬਾਕੀ ਚੋਣ ਚਾਣ ਦੀ ਚੰਗੀ ਆ, ਠੀਕ ਆ ਜੀ। ਦਸ ਕਿਲੋ ਦੁੱਧ ਤੇ ਮੁੱਲ ਵੀ ਬਿਲਕੁਲ ਜੈਨੂਅਨ ਜਾਇਜ਼ ਹੀ ਰਹੂਗਾ।
ਬਹੁਤ ਚੰਗੀ। ਜੇ ਚਾਰ ਦਿਨ ਰਹਿ ਗਈ ਤੇ ਦੁੱਧ ਹੀ ਪੰਦਰਾਂ ਕਿਲੋ ਕਰ ਦੇਣਾ ਨੇ।
ਕਰ ਜੂ ਤੁਹਾਡੇ ਕੋਲ ਵੀ ਅੱਜ ਹੀ ਮਾਲ ਇਕੱਠਾ ਹੋਇਆ ਸਾਰਾ।
ਹਾਂ, ਪਰ ਅੱਜ ਹੀ ਆਈਆਂ ਇਹ ਦੋਵੇਂ ਗਾਵਾਂ, ਅੱਜ ਹੀ ਆਈਆਂ।
ਠੀਕ ਆ ਜੀ। ਤੇ ਇਹ ਵੀਰ ਇਹ ਤੋਕੜ ਦਾ ਕੀ ਰੇਟ ਕਰਦੇ ਆ, ਦੇ ਦਾਂਗੇ ਕਿੰਨੇ ਦੀ ਅੱਜ?
ਹਾਂਜੀ, ਆਹ ਕੱਲ੍ਹ ਦੀਆਂ ਆਈਆਂ ਤਿੰਨੇ। ਵੀਰ ਜੀ ਮੁੱਲ ਤੇ ਪੱਚੀ ਆ, ਵੀਹ ਚ ਛੋਟ ਕਰ ਦਾਂਗੇ।
ਹਾਂ, ਵੀਹ ਹਜ਼ਾਰ ਚੋਂ
ਹਾਂਜੀ, ਪੰਜ ਸੌ ਰੁਪਏ ਛੋਟ ਕਰ ਦਾਂਗੇ, ਦੇ ਦਾਂਗੇ।
ਸਾਢੇ ਉੱਨੀ ਦੀ। ਠੀਕ ਆ ਜੀ। ਲਓ ਜੀ ਇਹ ਠੀਕ ਆ ਜੀ, ਸਾਢੇ ਉੱਨੀ ਹਜ਼ਾਰ ਦੀ ਮਿਲ ਜੂਗੀ।
ਹੈ ਬਹੁਤ ਚੰਗੀ ਆ।
ਕੋਈ ਵੀ ਇਹਦੇ ਚ ਕਿੰਤੂ ਪਰੰਤੂ ਨਹੀਂ ਕਿ ਕਿਸੇ ਪਾਸੇ ਨਹੀਂ ਕੁੰਜੀ ਗੀ, ਠੀਕ ਆ ਜੀ। ਜਿਹਦੇ ਵਿੱਚ ਮਾੜੀ ਮੋਟੀ ਵੀ ਗੱਲਬਾਤ ਆ ਪਹਿਲਾਂ ਦੱਸ ਦਿੱਤੀ ਪਸ਼ੂਆਂ ਦੇ ਵਿੱਚ, ਠੀਕ ਆ ਜੀ। ਸੋ ਮੇਰਾ ਭਰਾ ਸੌਦਾ ਕਰ ਲਿਓ, ਦਸ ਕਿਲੋ ਦੁੱਧ ਸਾਢੇ ਉੱਨੀ ਹਜ਼ਾਰ ਦੀ ਵੈੜ ਮਿਲ ਜੂਗੀ।
ਥੋੜਾ ਜਿਹਾ ਕਿਸੇ ਭਰਾ ਨੇ ਸੇਵਾ ਸੁਵਾ ਚੰਗੀ ਕਰ ਗਈ ਕਰ ਲਈ, ਠੀਕ ਆ ਜੀ, ਭਰ ਭੁਰ ਗਈ ਪਿੰਡੇ ਵਾਲੇ ਪਾਸਿਓਂ। ਤੇ ਕੋਈ ਅੱਗੇ ਮਤਲਬ ਕਿ ਉਹ ਨਹੀਂ ਹੈਗਾ ਕਿ ਕੋਈ ਟੀਕੇ ਟੂਕੇ ਦਾ ਵੇਰਵਾ ਕਿਸੇ ਮਗਰੋਂ ਨਹੀਂ ਪਾਇਆ ਕਿਸੇ ਨੇ,
ਵੀਰ ਜੀ ਉਹਦਿਆਂ ਦੇ ਸੂਈ ਸਾਰੀ ਅਜੇ ਮਹੀਨੇ ਅੰਦਰ ਵਾ।
ਵੀ ਜ਼ਿਆਦਾ ਸਮਾਂ ਵੀ ਨਹੀਂ ਹੋਇਆ ਕਈ ਕਈ ਨਾ।
ਹਾਂ, ਆਪਾਂ ਇਹ ਸਾਰੀਆਂ ਗੱਲਾਂ 'ਚ ਸਾਰੀਆਂ ਗਾਵਾਂ 'ਚ ਇਹੋ ਗੱਲ ਨਹੀਂ ਕਰੀ ਜਾਣੀ, ਇਹ ਇੰਨੇ ਜਦ ਹੁਣ ਦੁੱਧ ਇੰਨਾ ਹਾਜ਼ਰ ਉਹ ਆਪਾਂ ਦੱਸ ਸਕਦੇ ਹਾਂ।
ਹਾਂ ਹਾਂ, ਕਈ ਨਾ ਥੋੜਾ ਨਾਰਮਲ ਸਾਂਭ ਸੰਭਾਲ ਦੇ ਘਰੋਂ ਪਸ਼ੂ ਨਿਕਲਦੇ ਆ ਥੋੜਾ।
ਹਾਂਜੀ ਹਾਂਜੀ, ਪੱਠਾ ਨਹੀਂ ਲੋਕਾਂ ਦਾ।
ਹਾਂ ਬਿਲਕੁਲ, ਪੱਠਾ ਡੱਕਾ ਵੀ ਨਹੀਂ ਹੈਗਾ ਗਾ।
ਹਾਂਜੀ ਹਾਂਜੀ
ਤੇ ਇਸ ਤੋਂ ਬਾਅਦ ਵੀਰ ਇੱਕ ਆਪਣੇ ਕੋਲ ਜਿਹੜੀ ਬਲੈਕ ਰੰਗ ਦੇ ਵਿੱਚ ਜਰਸੀ ਕ੍ਰੋਸ ਆ ਗਈ ਬੱਚੀ, ਇਹ ਤੋਕੜ।
ਹਾਂਜੀ ਵੀਰ ਜੀ, ਹਾਂਜੀ, ਪਹਿਲਾ ਸੂਆ
ਓਕੇ, ਲਓ ਜੀ ਇੱਕ ਤੋਕੜ ਵੈੜ ਤੁਹਾਨੂੰ ਦਿਖਾ ਦਿੰਦੇ ਆ। ਪਲੂਣ ਪਹਿਲਾ ਸੂਆ ਇਹ ਵੈੜ ਆ ਤੇ ਤੋਕੜ ਆ, ਨੇਰੀ ਤੋਕੜ ਖਾਸ ਹੀ ਹੈ ਨਾ।
ਤੋਕੜੀ ਤੋਕੜੀ ਵੀਰ ਜੀ, ਇਹ ਥੱਲੇ ਦੁੱਧ ਸੱਤ ਕਿਲੋ ਆ।
ਤੇ ਕਿੰਨਾ ਦੁੱਧ ਦੇ ਥੱਲੇ ਵੀਰ? ਸੱਤ ਕਿਲੋ ਦੁੱਧ ਆ, ਠੀਕ ਆ ਜੀ।
ਹਾਂਜੀ
ਲਓ ਵੀ ਦੋਨੋਂ ਡੰਗਾਂ ਦਾ ਦੋ ਸੌ ਸੱਤ ਕਿਲੋ ਦੁੱਧ ਆ। ਬਾਕੀ ਵੱਛੀ ਜਿਹੜੀ ਆ ਜਰਸੀ ਨਸਲ ਬਰੀਡ ਦੇ ਵਿੱਚ ਆ ਗਈ ਹੈ। ਲਿਟਲ ਕੋਈ ਥੋੜਾ ਬਾਤਾ ਮੇਰਾ ਭਰਾ ਕ੍ਰੋਸ ਲਾ ਲੇ ਵਿੱਚ ਅੰਗ। ਫੇਸ ਵਿਖਾਇਓ ਬੇਟਾ, ਐਨੂੰ ਕਰਿਓ ਫੇਸ, ਆਹ ਵੇਖੋ, ਠੀਕ ਆ ਜੀ। ਸੋ ਬੂਥੀ ਬਾਥੀ ਬਿਲਕੁਲ ਛੋਟੀ ਆ, ਜਿੱਦਾਂ ਆਪਾਂ ਜਰਸੀ ਵੈੜਾਂ ਦੀ ਵੇਖਦੇ ਆ। ਕ੍ਰੋ ਬਿਲਕੁਲ ਥੋੜੀ ਬਹੁਤੀ ਕ੍ਰੋਸ ਵੀ ਲਾ ਲਿਓ। ਇੱਕ ਰੰਗ ਆ ਬਿਲਕੁਲ ਬਲੈਕ ਤੇ ਦੁੱਧ ਸੱਤ ਸੱਤ ਕਿਲੋ ਹੈ ਨਾ, ਠੀਕ ਆ ਜੀ, ਠੀਕ ਆ।
ਹਾਂਜੀ, ਸੱਤ ਕਿਲੋ ਦੁੱਧ ਲੀਟਰ ਨਾਲ ਮਿਣ ਕੇ ਇੱਥੇ ਦੇਵਾਂਗੇ,
ਲਓ ਜੀ ਦੁੱਧ ਸੱਤ ਕਿਲੋ ਇਸ ਵੈੜ ਦੇ ਥੱਲੇ ਹੁਣ ਮੌਕੇ ਤੇ ਹਾਜ਼ਰ। ਸੋ ਵੱਛੀ ਚੈੱਕ ਕਰੋ, ਬਾਕੀ ਹੈ ਪੱਧਰ ਕਰਮਾਂ ਵਾਲੀ, ਪਲੂਣ ਪਹਿਲਾ ਸੂਆ ਵੈੜ ਆ ਤੇ ਗਾਂ ਫੇਰ ਵਾਧੇ ਦੀ ਆ, ਠੀਕ ਆ ਜੀ। ਕੋਈ ਦੂਜਾ ਸੂਆ ਮੇਰਾ ਭਰਾ ਕੋਈ ਗਾਂ ਚੰਗੀ ਖੇਚਲ ਕਰ ਲੇ, ਗਾਂ ਬਣ ਬੁਣ ਗਈ ਤੇ ਦੂਜੇ ਸੂਏ ਫੇਰ ਵਾਧੇ ਵਾਲੀ ਆ।
ਇਹ ਨਹੀਂ ਕੋਈ ਛੱਡ ਵਾਲੀ ਗੱਲ ਵਾ।
ਆਹ ਨਹੀਂ ਕੋਈ ਗੱਲਬਾਤ ਕੋਈ ਛਾੜਾ ਛੂੜਾ ਵਾਲੀ।
ਹਾਂ,
ਸੋ ਥਣ ਵੀ ਚਾਰੇ ਆ ਵੈੜਾਂ ਜਿਹੜੀਆਂ ਆਪਾਂ ਤੁਹਾਨੂੰ ਦਿਖਾਈਆਂ, ਠੀਕ ਆ ਜੀ। ਵੈਸੇ ਆਹ ਵੈੜ ਨੂੰ ਜੇ ਗੱਲ ਕਰੀਏ ਕੋਈ ਫੋੜ ਛਾਂਗ ਨਹੀਂ ਗੀ, ਕੋਈ ਬੱਚੀ ਬੁੱਚੀ ਨਹੀਂ ਲੱਗੀਗੀ, ਚਾਰੇ ਥਣ।
ਇਹ ਚੋਈ ਵਾਲੀ ਵੀਰ ਜੀ ਲੀਟਰ।
ਹਾਂ ਹਾਂ, ਲੇਟ ਆਇਆ ਮਾਲ ਅੱਜ ਮੈਨੂੰ ਲੱਗਦਾ ਚੋ ਚਵਾ ਕੇ ਲਿਆਂਦੀ ਆ।
ਹਾਂਜੀ ਹਾਂਜੀ,
ਲਓ ਜੀ, ਠੀਕ ਹੈ ਜੀ। ਸੋ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂਗਾ। ਸੋ ਮੇਨ ਇਹੋ ਗੱਲ ਵਿਖਾਉਣੀ ਹੈ ਤੇ ਸੱਤ ਲੀਟਰ ਜਾਂ ਸੱਤ ਕਿਲੋ ਇਹਦੇ ਥੱਲੇ ਦੁੱਧ ਹੁਣ ਮੌਕੇ ਤੇ ਮੌਜੂਦ ਆ। ਸੋ ਇਹ ਭਾਜੀ ਕੀ ਮੁੱਲ ਕੀ ਡਿਮਾਂਡ ਕਰਾਂਗੇ ਇਹਦੀ ਫਿਰ ਵੱਛੀ ਦੀ?
ਮੁੱਲ ਤੇ ਵੀਰ ਜੀ ਭਾਵੇਂ ਪੱਚੀ ਕਰਾ ਲਓ ਭਾਵੇਂ ਬਾਈ ਕਰਾ ਲਓ, ਸਤਾਰਾਂ ਹਜ਼ਾਰ ਦੀ ਆਪਾਂ ਦੇਣੀ ਦੇਣੀ।
ਹਾਂ, ਯੈਸ ਨੋ,
ਹਾਂਜੀ
ਹਾਂ ਨਾ ਜੀ।
ਹਾਂ, ਨਾ ਬੱਚੀ ਬਹੁਤ ਚੰਗੀ ਹੈ।
ਲਓ ਜੀ, ਹਾਂ ਸਤਾਰਾਂ ਹਜ਼ਾਰ ਦੀ ਇਹ ਦੋਸਤੋ ਅੱਜ ਫਾਈਨਲ ਜਿਹੜੀ ਵੈੜ ਤੁਹਾਨੂੰ ਮਿਲ ਜੂਗੀ, ਹਾਂ ਨਾ, ਠੀਕ ਹੈ ਜੀ।
ਰੇਟ ਵੀਰ ਜੀ ਆਪਣੇ ਜਾਇਜ਼ ਹੁੰਦੇ ਆ ਤੇ ਤਾਂਹੀਓ ਮਾਲ ਤੁਹਾਨੂੰ ਪਤਾ ਮਾਲਕ ਦੀ ਕਿਰਪਾ ਤੇ ਜੇ ਚੌਥੇ ਦਿਨ ਮੈਂ ਆਪਣੀ ਵੀਡੀਓ ਪੈ ਗਈ ਆ।
ਆਹ ਹਾਂ ਬਿਲਕੁਲ ਬਿਲਕੁਲ।
ਹਾਂਜੀ,
ਲਓ ਵੀ ਪੜਤਾ ਬੜਾ ਜਾਇਜ਼ ਹੁੰਦਾ, ਬਾਕੀ ਮਾਲ ਵੀ ਚਲੋ ਸਾਫ ਸੁਥਰਾ, ਜੋ ਗੱਲਬਾਤ ਹੁੰਦੀ ਉਹ ਪਹਿਲਾਂ ਹੀ ਦੱਸ ਦਿੰਦੇ ਆ ਤੇ ਬਾਅਦ ਵਿੱਚ ਕਿਉਂਕਿ ਦੂਰੋਂ ਨੇੜਿਓਂ ਕਿਸੇ ਨੇ ਆਉਣਾ।
ਪਹਿਲਾਂ ਦੱਸੀ ਜਾਂਦੀ ਵੀਡੀਓ ਦੇ ਵਿੱਚ।
ਆਪਾਂ ਨਾਰਮਲੀ ਗੱਲ ਵੀਰ ਕਰਦੇ ਆ ਸਤਪਾਲ ਭਾਜੀ ਵੀ ਕੋਈ ਬੰਦਾ ਆਪਾਂ ਨੂੰ ਸੱਦ ਲਏ ਤੇ ਉੱਥੇ ਜਾ ਕੇ ਉਹ ਗੱਲ ਨਾ ਦੱਸੀ ਹੋਵੇ, ਆਪ ਨੂੰ ਗੇੜਾ ਪੈ ਜਾਏ ਤੇ ਟਾਈਮ ਚੋਂ ਟਾਈਮ ਕੱਢ ਕੇ ਆਉਣਾ ਕਿਸੇ ਨੇ।
ਬਿਲਕੁਲ ਬਿਲਕੁਲ ਵੀਰ ਜੀ, ਤੇਲ ਦੀ ਕੋਈ ਗੱਲ ਨਹੀਂ, ਟਾਈਮ ਬੜਾ ਕੀਮਤੀ ਹੁੰਦਾ।
ਹਾਂਜੀ, ਟਾਈਮ ਬਹੁਤ ਕੀਮਤ ਆ ਹਨਾ, ਜਿਹਦੀ ਮੈਨੂੰ ਲੱਗਦਾ ਵੀ ਕੋਈ ਕੀਮਤ ਹੀ ਨਹੀਂ ਜਿਹੜਾ ਟਾਈਮ ਹਰੇਕ ਦਾ, ਹਰੇਕ ਬੰਦਾ ਚਲੋ ਕੰਮਕਾਰ ਵਾਲਾ ਧੰਦੇ ਵਾਲਾ ਬੰਦਾ।
ਹਾਂਜੀ, ਨਹੀਂ ਜੀ, ਬਿਲਕੁਲ ਬਿਲਕੁਲ ਵੀਰ ਜੀ।
ਲਓ ਵੀ ਇਹ ਕਿਸਾਨ ਵੀਰੋ ਅੱਜ ਜਿਹੜੇ ਪੰਜ ਨਗ ਜਿਹੜੇ ਤੁਹਾਨੂੰ ਦਿਖਾ ਦਿੱਤੇ ਆ, ਸਵੇਰੇ ਸਵੇਰੇ ਤਾਜ਼ੀਆਂ ਵੜਾਂ ਵੀ ਦਿਖਾਈਆਂ ਨੇ, ਜਿਹਦੇ ਵਿੱਚ ਕੋਈ ਤੋਕੜ ਨਗ ਵੀ ਤੁਹਾਨੂੰ ਦਿਖਾ ਦਿੱਤੇ ਆ।
ਪੜਤਾ ਹਰੇਕ ਤਰ੍ਹਾਂ ਦਾ ਹੀ ਆ, ਥੋੜੇ ਪੈਸੇ ਖਰਚ ਕਰਨੇ ਆ, ਚੰਗਾ ਪੈਸਾ ਕਿਸੇ ਭਰਾ ਨੇ ਲਾਉਣਾ, ਉਹੋ ਜਿਹਾ ਜਾਨਵਰ ਤੁਹਾਨੂੰ ਐਨੀਮਲ ਮਿਲ ਜੂਗਾ ਇਸ ਕਿੱਲੇ ਤੋਂ। ਓਕੇ ਵੀਰ ਸਤਪਾਲ, ਇੱਕ ਸੰਪਰਕ ਨੰਬਰ ਜਿਹੜੇ ਆਪਣੇ ਜ਼ਰੂਰ ਸਾਂਝੇ ਕਰ ਦਈਏ।
ਵੀਰੇ ਚੁਰਾਨਵੇਂ ਛੇ ਬਤਾਲੀ ਸਤਾਈ ਜ਼ੀਰੋ ਚੌਦਾਂ।
ਹਾਂਜੀ। ਠੀਕ ਹੈ ਭਾਜੀ।
ਹਾਂ, ਜਿਹੜਾ ਵੀਰ ਭਰਾ ਆਉਂਦਾ ਜੀ ਆਇਆਂ ਨੂੰ ਕਹਿੰਦੇ ਆ।
ਠੀਕ ਹੈ ਭਾਜੀ, ਪਹੁੰਚ ਸਕੇ।
ਹਾਂਜੀ।
ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।